ਤੁਸੀਂ ਪੜ੍ਹ ਕੇ ਤੇ ਵੇਖੋ, ਗੁਰਬਾਣੀ ਨੂੰ ਪਿਆਰ ਕਰਕੇ ਤੇ ਵੇਖੋ, ਵੇਖੇ ਸਾਡੇ ਕਾਰਜ ਸਿੱਧ ਹੁੰਦੇ ਕਿ ਨਹੀਂ ਹੁੰਦੇ। ਹੁਣ ਸਾਡਾ ਪੋਤਰਾ ਹੋਵੇ ਜਾਂ ਬੱਚਾ ਹੋਵੇ, ਤੇ ਜਿਹੜਾ ਸਾਡਾ ਵਿਆਜ ਹੁੰਦਾ ਨਾ, ਜਿਵੇਂ ਸੰਸਾਰਕ ਜੀਵ ਆਪਾਂ, ਜੇ ਸਾਡੇ ਕੋਲ ਪੋਤਰਾ ਹੈ ਨਾ, ਅਸੀਂ ਪੋਤਰੇ ਨੂੰ ਚੁੰਮਾਂਗੇ, ਅਸੀਂ ਉਹਦੀ ਮਿੱਟੀ ਨਹੀਂ ਦੇਖਾਂਗੇ ਉਹਦੇ ਤਨ ਤੇ ਲੱਗੀ, ਕੀ ਕਿ ਉਹ ਮੂਲ ਦੇ ਨਾਲੋਂ ਵਿਆਜ ਜ਼ਿਆਦਾ ਪ੍ਰਾਪਤ ਹੁੰਦੀ ਹੈ। ਜਿਵੇਂ ਅਸੀਂ ਇੱਕ ਆਪਣੇ ਬੱਚੇ ਨੂੰ ਪਿਆਰ ਕਰਦੇ ਹਾਂ, ਅਸੀਂ ਗੁਰਬਾਣੀ ਨੂੰ ਵੀ ਇਸ ਤਰ੍ਹਾਂ ਹੀ ਸਤਿਕਾਰ ਕਰੀਏ, ਇਸ ਤਰ੍ਹਾਂ ਪਿਆਰ ਕਰੀਏ, ਅਸੀਂ ਸਾਰਾ ਕੁਝ ਪ੍ਰਾਪਤ ਕਰ ਲਵਾਂਗੇ। ਸਾਨੂੰ ਪਹਿਲਾਂ ਸਭ ਤੋਂ ਪਹਿਲਾਂ ਕੀ ਕਰਨਾ ਪਵੇਗਾ? ਅੰਮ੍ਰਿਤ ਵੇਲੇ ਜਾਗਣਾ ਪਵੇਗਾ। ਹੁਣ ਤੇ ਅਸੀਂ ਦਸ ਮਿੰਟ ਪਰਮਾਤਮਾ ਦਾ ਨਾਮ ਜਪਣਾ ਹੋਵੇ, ਸਾਨੂੰ ਬੜਾ ਔਖਾ ਲੱਗਦਾ ਹੈ। ਅਸੀਂ ਜੇ ਮੋਬਾਈਲ ਹੱਥ ਦੇ ਵਿੱਚ ਫੜ ਲਈਏ ਤੇ ਦੋ ਦੋ ਘੰਟੇ ਅਸੀਂ ਫੋਨ ਚਲਾਈ ਜਾਂਦੇ ਹਾਂ। ਦੋ ਦੋ ਘੰਟੇ ਅਸੀਂ ਅੱਖਾਂ ਹੀ ਨਹੀਂ ਝਮਕਦੇ ਕਿ ਸਾਡੀ ਅੱਖਾਂ ਦੇ ਵਿੱਚ ਰੋਸ਼ਨੀ ਪੈ ਰਹੀ ਏ। ਅਸੀਂ ਜਾਉ ਬੈਠੇ ਫੋਨ ਲੈ ਕਰਕੇ, ਤੇ ਬੰਦਾ ਸ਼ਹਿਰੋਂ ਕੰਮ ਕਰਕੇ ਆ ਜਾਂਦਾ ਤੇ ਲੋਕ ਉੱਥੇ ਹੀ ਫੋਨ ਲੈ ਕੇ ਬੈਠੇ ਹੁੰਦੇ ਨੇ, ਦੋ ਦੋ ਘੰਟੇ ਟਪਾ ਦਿਆ ਕਰਦੇ ਨੇ। ਤੇ ਦਸ ਮਿੰਟ ਪਰਮਾਤਮਾ ਦਾ ਨਾਮ ਜਪਣਾ ਬੜਾ ਔਖਾ ਹੈ, ਬੜਾ ਭਾਰਾ ਏ। ਤੇ ਨਾਲੇ ਅਸੀਂ ਸੁੱਖ ਵੀ ਲੱਭਣੇ ਆ, ਨਾਲੇ ਅਸੀਂ ਆਨੇ ਸਾਡੇ ਘਰ ਦੇ ਵਿੱਚੋਂ ਦਵਾਈਆਂ ਵੀ ਚਲੇ ਜਾਣ, ਸਾਨੂੰ ਸੁੱਖ ਵੀ ਪ੍ਰਾਪਤ ਹੋ ਜਾਵੇ, ਅਸੀਂ ਸਾਰਾ ਕੁਝ ਪ੍ਰਾਪਤ ਕਰ ਲਈਏ। ਅਸੀਂ ਬਾਣੀ ਤੇ ਪੜ੍ਹਦੇ ਹੀ ਨਹੀਂ। ਜਦੋਂ ਸਾਡੇ ਉੱਪਰ ਦੁੱਖ ਹੁੰਦਾ ਹੈ, ਅਸੀਂ ਉਦੋਂ ਫਿਰ ਗੁਰੂ ਵੱਲ ਨੂੰ ਵੇਖਦੇ ਹਾਂ। ਤੇ ਜੇ ਸਾਡੇ ਕੋਲ ਹੋਵੇ ਫਿਰ ਅਸੀਂ ਕਰਦੇ ਹਾਂ ਬੱਧਾ ਚੱਟੀ ਜੋ ਭਰੈ, ਨਾ ਗੁਣ ਨਾ ਉਪਕਾਰ। ਕਈ ਵਾਰੀ ਅਸੀਂ ਬੜੇ ਟੁੱਟੇ ਭੱਜੇ ਜੇ ਹੋ ਕਰਕੇ ਨਾ ਬੜੀ ਮਜਬੂਰੀ ਦੇ ਨਾਲ ਪਰਮਾਤਮਾ ਦਾ ਨਾਮ ਜਪਦੇ ਹਾਂ। ਹੁਣ ਆਪ ਜੀ ਕਈ ਵਾਰੀ ਦਮਦਮਾ ਸਾਹਿਬ ਗਏ ਹੋਵੋਗੇ, ਜਦੋਂ ਦਸਵੇਂ ਪਾਤਸ਼ਾਹ ਨੇ ਦਮਦਮੀ ਟਕਸਾਲ ਸ਼ੁਰੂ ਕੀਤੀ ਸੀ ਨਾ, ਮੇਨ ਜਥੇਦਾਰ ਬਾਬਾ ਦੀਪ ਸਿੰਘ ਜੀ ਬਣੇ ਸੀ, ਤੇ ਜਿਹੜੇ ਗੁਰੂ ਕੇ ਵਜ਼ੀਰ, ਜਿਹੜੇ ਗੁਰੂ ਕੇ ਗ੍ਰੰਥੀ ਸਿੰਘ ਸੀ, ਜਿੱਥੇ ਦਾਸ ਬੈਠਾ ਏ, ਉਹ ਭਾਈ ਮਣੀ ਸਿੰਘ ਸੀ। ਤੇ ਦਸਵੇਂ ਪਾਤਸ਼ਾਹ ਨੇ ਆਖਿਆ, ਅੱਜ ਤੋਂ ਬਾਅਦ ਅਸੀਂ ਇਸ ਸੰਸਾਰ ਦੇ ਵਿੱਚ ਕੋਈ ਇਹੋ ਜਿਹਾ ਮਨੁੱਖ ਨਹੀਂ ਰਹਿਣ ਦੇਵਾਂਗੇ ਜਿਹੜਾ ਬਿਨਾਂ ਬਾਣੀ ਤੋਂ ਘੁੰਮੇ ਫਿਰੇ। ਤੇ ਭਾਈ ਮਣੀ ਸਿੰਘ ਨੇ ਤੇ ਬਾਬਾ ਦੀਪ ਸਿੰਘ ਨੇ ਦਸਵੇਂ ਪਾਤਸ਼ਾਹ ਨੂੰ ਕਿਹਾ, ਕਹਿੰਦੇ ਕਿ ਮਹਾਰਾਜ ਉਹ ਕਿਹੜੀ ਚੀਜ਼ ਤੁਸੀਂ ਦੇਣ ਲੱਗੇ ਹੋ, ਜਾਂ ਤੇ ਸਾਨੂੰ ਦੱਸੋ। ਪਰ ਦਮਦਮਾ ਸਾਹਿਬ ਜਦੋਂ ਤੁਸੀਂ ਜਾਓਗੇ, ਗੇਟ ਦੀ ਐਂਟਰੀ ਕਰਦੇ ਹੋ, ਉੱਥੇ ਵੱਡੇ ਅੱਖਰਾਂ 'ਚ ਲਿਖਿਆ ਏ, ਬੇਲ ਬੁੱਧੀ ਵਾਲਾ ਪ੍ਰਚਲਿਤ ਪੈਂਤੀ ਅੱਖਰੇ ਲਿਖੋ।
ਦਸਵੇਂ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਨੂੰ ਇਹ ਵਰ ਦਿੱਤਾ ਕਿ ਜਿਹੜਾ ਵੀ ਇੱਥੇ ਆਵੇਗਾ ਨਾ, ਉਹ ਪੈਂਤੀ ਅੱਖਰੇ ਪੰਜ ਵਾਰੀ ਲਿਖ ਕੇ ਜਾਵੇਗਾ। ਜੇ ਉਹ ਬਿਲਕੁਲ ਬੈਲ ਬੁੱਧੀ, ਜਿਹਨੂੰ ਅਸੀਂ ਕਹਿ ਦਿੰਨੇ ਮਨੁੱਖ ਦਾ ਬੜਾ ਮੋਟਾ ਦਿਮਾਗ ਏ ਸਾਫ਼ ਲਫ਼ਜ਼ਾਂ ਦੇ ਵਿੱਚ, ਤੇ ਜੇ ਉਹ ਮਨੁੱਖ ਉੱਥੇ ਪੰਜ ਵਾਰੀ ਪੈਂਤੀ ਅੱਖਰੇ ਲਿਖ ਕੇ ਚਲੇ ਜਾਵੇ ਤੇ ਉਹ ਗੁਰਮੁਖ ਪਿਆਰਿਓ ਪਰਮਾਤਮਾ ਉਹਦੇ ਉੱਤੇ ਕਿਰਪਾ ਕਰ ਦਿੰਦਾ ਹੈ। ਪਰ ਦਾਸ ਨੂੰ ਬੜਾ ਮੌਕਾ ਮਿਲਿਆ, ਦਾਸ ਬੜੀ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਤੇ ਦਾਸ ਨੇ ਉੱਥੇ ਬੜੇ ਸਿੰਘ ਲੈ ਕੇ ਗਿਆ ਮਹਾਂਪੁਰਸ਼ਾਂ ਦੇ ਨਾਲ ਜਾਣਾ ਕਰਨਾ, ਤੇ ਸਭ ਤੋਂ ਪਹਿਲਾਂ ਮਹਾਂਪੁਰਸ਼ਾਂ ਨੇ ਕਹਿਣਾ ਕਿ ਦਸਵੇਂ ਪਾਤਸ਼ਾਹ ਜੀ ਦਾ ਬਚਨ ਪੂਰਾ ਕਰੋ, ਭਾਵੇਂ ਤੁਹਾਨੂੰ ਸੋਝੀ ਹੈ। ਕਹਿਣ ਦਾ ਭਾਵ ਇਹ ਹੈ ਕਿ ਪਰ ਮਹਾਰਾਜ ਜੀਆਂ ਨੇ ਸਾਨੂੰ ਗੁਰਬਾਣੀ ਪੜ੍ਹਨ ਵਾਸਤੇ ਏਡੇ ਏਡੇ ਵਰ ਦਿੱਤੇ ਨੇ, ਅਸੀਂ ਗੁਰਬਾਣੀ ਪੜ੍ਹਦੇ ਨਹੀਂ, ਅਸੀਂ ਫੋਨਾਂ 'ਚ ਹੀ ਲੱਗੇ ਪਏ। ਇੱਕ ਮੋਬਾਈਲ ਦਾ ਨਸ਼ਾ, ਇੱਕ ਫੋਨ ਦਾ ਨਸ਼ਾ ਹੈ। ਜਿਵੇਂ ਗੁਰਮੁਖ ਪਿਆਰਿਓ, ਜੇ ਫੋਨ ਦੇ ਵਿੱਚੋਂ ਨੈੱਟ ਮੁੱਕ ਜਾਵੇ ਤੇ ਸਾਡੇ ਸਰੀਰ ਨੂੰ ਪਤਾ ਨਹੀਂ ਕੀ ਹੁੰਦਾ, ਸਾਡਾ ਮੋਬਾਈਲ ਨਹੀਂ ਚੱਲਦਾ। ਤੇ ਜੇ ਅਸੀਂ ਫੋਨ ਦੇ ਨਾਲ ਕਨੈਕਟ ਹਾਂ, ਸਾਡੇ ਸਰੀਰ ਨੂੰ ਐਸਾ ਹੋਵੇ ਕਿ ਅੱਜ ਮੈਂ ਪਰਮਾਤਮਾ ਦਾ ਨਾਮ ਨਹੀਂ ਜਪਿਆ, ਅੱਜ ਮੈਂ ਗੁਰੂ ਦੇ ਦਰਸ਼ਨ ਨਹੀਂ ਕੀਤੇ, ਅੱਜ ਮੈਂ ਨਿਤਨੇਮ ਨਹੀਂ ਕੀਤਾ, ਤੇ ਮੈਨੂੰ ਇਸ ਤਰ੍ਹਾਂ ਲੱਗੇ ਕਿ ਮੇਰੇ ਤਨ ਦੀ ਕੋਈ ਚੀਜ਼ ਡਿੱਗ ਪਈ ਹੈ। ਜਦੋਂ ਮੈਂ ਪਰਮਾਤਮਾ ਦਾ ਨਿਤਨੇਮ ਕਰ ਲਵਾਂਗਾ, ਸਤਿਗੁਰਾਂ ਦੇ ਦਰਸ਼ਨ ਕਰ ਲਵਾਂਗਾ, ਤੇ ਮੈਨੂੰ ਇੰਜ ਲੱਗਦਾ ਕਿ ਮੈਨੂੰ ਸਭ ਕੁਝ ਦੁਨੀਆ ਦਾ ਪ੍ਰਾਪਤ ਹੋ ਗਿਆ। ਆਓ ਗੁਰਮੁਖ ਪਿਆਰਿਓ, ਸਮਾਂ ਹੋ ਗਿਆ ਹੈ। ਵਿਚਾਰਾਂ ਕਰਦਿਆਂ ਗੁਰਮਤਿ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕੀ ਸੰਗਤ ਤੇ ਕੋਟ ਬ੍ਰਹਮੰਡਾਂ ਦੇ ਮਾਲਕ ਉਸ ਤਰਲੋਕੀ ਦੇ ਬਾਰਗਾਹ ਦੇ ਅੰਦਰ ਬੈਠੇ ਆ, ਉਹ ਆਪ ਬਖਸ਼ਣਹਾਰ ਹੈ। ਸਤਿਗੁਰੂ ਕਹਿੰਦੇ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਅਣਜਾਣ ਆ, ਸਾਡੇ ਤੋਂ ਗਲਤੀਆਂ ਹੁੰਦੀਆਂ ਨੇ, ਸਤਿਗੁਰੂ ਸਾਨੂੰ ਮਾਫ ਕਰ ਦੇਣਗੇ। ਗੁਰੂ ਕੀ ਸੰਗਤ ਵੀ ਗੁਰਮੁਖ ਪਿਆਰਿਓ, ਆਪਾਂ ਗੁਰੂ ਦੇ ਨਾਲ ਜੁੜੀਏ, ਗੁਰੂ ਦੇ ਨਾਲ ਪਿਆਰ ਕਰੀਏ। ਅਸੀਂ ਬੱਚਿਆਂ ਨੂੰ ਆਪਣੇ ਚਾਰ ਧਾਮ, ਪੰਜ ਤਖਤ, ਦਸ ਗੁਰੂਆਂ ਦੇ ਨਾਮ ਯਾਦ ਕਰਾਈਏ। ਤੇ ਗੁਰਮੁਖ ਪਿਆਰਿਓ, ਜੇ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਮੋਬਾਈਲ ਫੜਾ ਛੱਡੇ ਤੇ ਅਸੀਂ ਵੀ ਆਪਣੀ ਬੁਢੇਪੇ 'ਚ ਸੇਵਾ ਕਰਾਈ ਬੈਠੇ ਹਾਂ, ਪਰ ਆਪਾਂ ਗੁਰੂ ਦੇ ਨਾਲ ਜੁੜਨਾ ਹੈ। ਤੁਸੀਂ ਬੜੇ ਪਿਆਰ ਵਾਲੇ ਹੋ, ਜੋ ਦਾਸ ਦੀਆਂ ਵਿਚਾਰਾਂ ਨੂੰ ਬੜੇ ਧਿਆਨ ਦੇ ਨਾਲ ਆਨੰਦ ਮਾਣਦੇ ਹੋ, ਬੜੀ ਸ਼ਾਂਤ ਨਾਲ ਆਨੰਦ ਮਾਣਦੇ। ਆਓ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।